ਗੁਰਬਾਣੀ ਸੰਵਾਦ ਦੇ ਇਸ ਦੂਜੇ ਹਿੱਸੇ ਵਿੱਚ, ਜਿਵੇਂ ਕਿ ਅਸੀਂ ਇਹ ਅਨਾਉਂਸ ਕਰਦੇ ਆਏ ਹਾਂ ਕਿ ਅਸੀਂ ਗੁਰਬਾਣੀ ਸੰਵਾਦ ਪ੍ਰੋਗਰਾਮ ਦੇ ਦੂਜੇ ਭਾਗ ਵਿੱਚ ਅਸੀਂ ਉਹਨਾਂ ਸ਼ਖਸੀਅਤਾਂ ਨਾਲ ਮੁਲਾਕਾਤ ਕਰਦੇ ਹਾਂ ਜਿਨ੍ਹਾਂ ਨੇ ਗੁਰਬਾਣੀ ਨੂੰ ਰਸਮੀ ਰੂਪ ਵਿੱਚ ਹੀ ਨਹੀਂ ਪੜ੍ਹਿਆ, ਬਲਕਿ ਉਹਨੂੰ ਪੜ੍ਹ ਕੇ, ਸਮਝ ਕੇ, ਬੁੱਝ ਕੇ ਉਹਦੇ ਅਨੁਸਾਰ ਚੱਲਣ ਦਾ ਯਤਨ ਕੀਤਾ। ਜਾਂ ਦੂਜੇ ਸ਼ਬਦਾਂ 'ਚ ਇੰਝ ਆਖੀਏ ਕਿ ਗੁਰਬਾਣੀ ਨੂੰ ਉਹਨਾਂ ਨੇ ਸਮਝ ਬੁੱਝ ਕੇ ਜੀਵਨ ਮੁਕਤ ਹੋਣ ਲਈ ਉਪਰਾਲਾ ਕੀਤਾ। ਉਹਨਾਂ ਨੇ ਅੱਗਾ ਸਵਾਰਨ ਦਾ ਇਹ ਭਾਵ ਨਹੀਂ ਲਿਆ ਕਿ ਮਰਨ ਮਗਰੋਂ ਇਹਦਾ ਲਾਭ ਹੋਊਗਾ ਜਾਂ ਕਿਸੇ ਨਰਕ ਦੇ ਡਰ ਜਾਂ ਸਵਰਗ ਦੀ ਪ੍ਰਾਪਤੀ ਦੀ ਲਾਲਸਾ ਨਾਲ ਨਹੀਂ, ਬਲਕਿ ਵਰਤਮਾਨ ਵਿੱਚ ਹੀ ਉਹਨਾਂ ਨੇ ਗੁਰਬਾਣੀ ਦੇ ਇਸ ਅਸਰ ਨੂੰ, ਪ੍ਰਭਾਵ ਨੂੰ ਗ੍ਰਹਿਣ ਕਰ ਆਪਣੇ ਜੀਵਨ ਵਿੱਚ ਚੰਗਾ ਪਰਿਵਰਤਨ ਲਿਆਉਣ ਦੀ ਕੋਸ਼ਿਸ਼ ਕੀਤੀ ਅਤੇ ਆਪਣੇ ਜੀਵਨ ਨੂੰ ਗੁਰੂ ਸਾਹਿਬਾਨ ਦੇ ਆਸ਼ੇ ਅਨੁਸਾਰ ਜੀਵਨ ਲਈ ਉਹਨਾਂ ਨੇ ਉੱਦਮ ਕੀਤਾ। ਤੋ ਅਸੀਂ ਵੱਖੋ ਵੱਖਰੀ ਜਿਹੜੀਆਂ ਸ਼ਖਸੀਅਤਾਂ ਉਹਨਾਂ ਨਾਲ ਤੁਹਾਡੀ ਅਸੀਂ ਮੁਲਾਕਾਤ ਕਰਾਉਂਦੇ ਹਾਂ। ਉਹਨਾਂ ਦਾ ਜਿਹੜਾ ਨਿੱਜੀ ਤਜਰਬਾ ਜੋ ਉਹਨਾਂ ਨੇ ਆਪਣੇ ਨਿੱਜੀ ਜੀਵਨ ਵਿੱਚ ਗੁਰਬਾਣੀ ਰਾਹੀਂ ਹਾਸਲ ਕੀਤਾ, ਗੁਰਬਾਣੀ ਤੋਂ ਪ੍ਰੇਰਣਾ ਲੈ ਉਹਨਾਂ ਦੇ ਜੀਵਨ ਜੋ ਤਬਦੀਲੀ ਆਈ, ਪਰਿਵਰਤਨ ਆਇਆ, ਉਹ ਉਹਨਾਂ ਨਾਲ ਉਹ ਸਾਡੇ ਨਾਲ ਸਾਂਝੀਆਂ ਕਰਦੇ ਆ। ਅਸੀਂ ਇਸ ਆਸ ਨਾਲ ਕਿ ਸਾਡੇ ਜਿਹੜੇ ਦਰਸ਼ਕ ਆ ਉਹ ਜ਼ਰੂਰ ਸਾਡੇ ਅਜਿਹੇ ਜਿਹੜੇ ਸੱਜਣ ਆ, ਪ੍ਰਾਣੀ ਆ, ਜਿਨ੍ਹਾਂ ਨੇ ਗੁਰਬਾਣੀ ਨੂੰ ਰਸਮੀ ਰੂਪ ਵਿੱਚ ਨਹੀਂ ਬਲਕਿ ਅਮਲੀ ਰੂਪ ਵਿੱਚ ਉਹਨਾਂ ਨੇ ਇਸ ਤੋਂ ਲਾਭ ਉਠਾਇਆ, ਉਹ ਇਸ ਤੋਂ ਕੁਝ ਪ੍ਰੇਰਣਾ ਲੈ ਸਕਣ, ਉਤਸ਼ਾਹ ਹੋ ਸਕਣ। ਅਸੀਂ ਇੱਕ ਨਿਮਾਣਾ ਜਿਹਾ ਯਤਨ ਕਰ ਰਹੇ ਹਾਂ। ਇਸ ਹਫ਼ਤੇ ਅਸੀਂ ਮੁਲਾਕਾਤ ਕਰਾ ਰਹੇ ਹਾਂ ਭਾਈ ਤਰਲੋਚਨ ਸਿੰਘ ਹੋਰਾਂ ਨਾਲ। ਤੋਂ ਪਹਿਲਾਂ ਅਸੀਂ ਇਹਨਾਂ ਦਾ ਇਸ ਪ੍ਰੋਗਰਾਮ ਵਿੱਚ ਸਵਾਗਤ ਕਰਦੇ ਹਾਂ। ਤਰਲੋਚਨ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਹਾਂ, ਤੁਸੀਂ ਸੰਖੇਪ ਥੋੜ੍ਹਾ ਪਹਿਲਾਂ ਆਪਣੇ ਬਾਰੇ ਦੱਸਿਓ ਦੋ ਚਾਰ ਮਿੰਟਾਂ ਲਈ, ਫਿਰ ਆਪਾਂ ਅੱਗੇ ਗੱਲਬਾਤ ਤੋਰਦੇ ਹਾਂ।
ਤੇ ਸਾਡੇ ਘਰ ਵਿੱਚ ਕੋਈ ਧਾਰਮਿਕ ਬੰਦਾ ਨਹੀਂ ਸੀਗਾ।
ਜੀ।
ਮੈਨੂੰ ਇਹ ਪੇਰੈਂਟਸ ਵੱਲੋਂ ਜਾਂ ਪਰਿਵਾਰ ਵੱਲੋਂ ਨਹੀਂ ਕੋਈ ਪ੍ਰੇਰਨਾ ਮਿਲੀ। ਮੈਂ ਪਹਿਲਾ ਹੀ ਬੰਦਾ ਸੀਗਾ ਪਰਿਵਾਰ 'ਚ ਜਿਹਨੇ ਅੰਮ੍ਰਿਤ ਛਕਿਆ।
ਹਾਂ ਹਾਂ। ਤੁਸੀਂ ਤੁਹਾਨੂੰ ਕਿਸ ਤਰ੍ਹਾਂ ਲਗਨ ਲੱਗੀ ਇਹ ਮਤਲਬ?
ਜਾਂ ਉਹ ਸਾਡੇ ਨਾ ਪਿੰਡ 'ਚ ਇੱਕ ਗੁਰਸਿੱਖ ਪਰਿਵਾਰ ਸੀਗਾ, ਉਹ ਗੁਰਦੁਆਰੇ ਜਾਂਦਾ ਹੁੰਦਾ ਸੀ ਅਤੇ ਉਹ ਉਹ ਮੈਨੂੰ ਵੀ ਨਾਲ ਲੈ ਜਾਂਦਾ ਸੀ।
ਹੂੰ ਹੂੰ। ਹਾਂ। ਅੱਛਾ ਅੱਛਾ।
ਉੱਥੋਂ ਥੋੜ੍ਹੀ ਜਿਹੀ ਮੈਨੂੰ ਪ੍ਰੇਰਨਾ ਹੋਈ ਤਾਂ ਇਸ ਪਾਸੇ ਮੈਂ ਤੁਰਿਆ ਅਤੇ ਬਹੁਤਾ ਨਹੀਂ ਤੁਰਿਆ ਅਤੇ ਕੇਸ ਦਾੜ੍ਹੀ ਰੱਖੇ ਹੋਏ ਸੀਗੇ ਅਤੇ ਉਹ ਤੋਂ ਬਾਅਦ ਪੜ੍ਹਾਈ ਕੀਤੀ, ਸਕੂਲੇ ਵੀ ਠੀਕ ਰਿਹਾ, ਪਰ ਬਹੁਤਾ
ਹਾਂ ਹਾਂ। ਹਾਂ ਹਾਂ। ਹਾਂ ਹਾਂ। ਹੂੰ ਹੂੰ। ਹਾਂ ਹਾਂ।
ਪਿਛੋਕੜ ਧਾਰਮਿਕ ਨਹੀਂ ਸੀਗਾ।
ਹਾਂ ਹਾਂ, ਮਤਲਬ ਤੁਹਾਡੇ ਪੇਰੈਂਟਸ ਜਿਹੜੇ ਆ, ਉਹਨਾਂ ਦੀ ਰੁਚੀ ਜ਼ਿਆਦਾ ਇਸ ਪਾਸੇ ਨਹੀਂ ਸੀਗੀ।
ਹਾਂ ਹਾਂ, ਸਾਡੇ ਘਰਾਂ 'ਚੋਂ ਵੀ ਮੈਂ ਇਵੇਂ ਦੱਸਦਾ ਤੁਹਾਨੂੰ ਵੀ ਜਦੋਂ ਮੈਂ ਨਿਤਨੇਮ ਕਰਨਾ ਤੇ ਉਦੋਂ ਆਲੂ ਹੁੰਦੇ ਸੀ, ਕੁੰਡੇ ਲਾਏ ਹੁੰਦੇ ਸੀ ਬਾਹਰ ਤੇ ਉਹਨਾਂ ਨੂੰ ਫਸਾ ਕੇ ਜਿੰਦੇ ਲਾਉਂਦੇ ਹੁੰਦੇ ਸੀ।
ਹਾਂ ਹਾਂ।
ਮੈਂ ਅੰਦਰ ਨਿਤਨੇਮ ਕਰਨਾ ਤੇ ਮੇਰੇ ਭਰਾਵਾਂ ਨੇ ਬਾਹਰੋਂ ਕੁੰਡਾ ਖੜਕਾਈ ਜਾਣਾ, ਕਹਿੰਦੇ ਕੰਮ ਤੋਂ ਡਰਦਾ ਮਾਰਾ ਅੰਦਰ ਬੈਠਾ।
ਹਾਂ ਹਾਂ।
ਇਹੋ ਜਿਹੇ ਹਾਲਾਤ ਸੀਗੇ ਘਰ 'ਚ।
ਮਤਲਬ ਇਹ ਸੱਚਾਈ ਸੀ ਇਹਦੇ ਵਿੱਚ, ਸੱਚਮੁੱਚ ਤੁਸੀਂ ਕੰਮ ਤੋਂ ਆਪਣਾ ਆਪ ਨੂੰ ਬਚਾਉਣ ਲਈ ਕਰਦੇ ਸੀ ਜਾਂ ਸੱਚਮੁੱਚ ਤੁਹਾਡਾ?
ਨਹੀਂ, ਮੈਂ ਤਾਂ ਮੈਂ ਤਾਂ ਆਪਣਾ ਨਿਤਨੇਮ ਕਰਨ ਨੂੰ ਬੈਠਦਾ ਸੀ, ਕੰਮ ਤੋਂ ਬਚਾਉਣ ਦੀ ਨਹੀਂ ਸੀ ਕੋਈ ਗੱਲ।
ਅੱਛਾ ਅੱਛਾ। ਹਾਂ ਹਾਂ, ਮਤਲਬ ਤੁਹਾਡੇ 'ਚ ਜਿਹੜੀ ਲਗਨ ਜਿਹੜੀ ਲੱਗੀ ਸੀ ਵੀ ਗੁਰਬਾਣੀ ਪੜ੍ਹਨੀ ਚਾਹੀਦੀ ਆ।
ਪੜ੍ਹਨੀ ਚਾਹੀਦੀ ਹੈ ਜੋ ਜਾਣੀ ਇਹ ਪਾਸਾ ਚੰਗਾ ਹੈ, ਇਹ ਪੁਰਾਣੇ ਸੰਸਕਾਰ ਕਹਿ ਲਓ ਕੋਈ।
ਮਤਲਬ ਤੁਹਾਨੂੰ ਉਦੋਂ ਇਹ ਸੀ ਖਿਆਲ ਕਿ ਗੁਰਬਾਣੀ ਨੂੰ ਪੜ੍ਹ ਕੇ, ਸਮਝ ਕੇ ਇਹਨੂੰ ਆਪਣੇ ਜੀਵਨ 'ਚ ਅਪਲਾਈ ਕਰਨਾ, ਜਾਂ ਵੈਸੇ ਹੀ ਤੁਸੀਂ ਚਾਹੁੰਦੇ ਸੀ?
ਨਹੀਂ, ਉਹ ਨਹੀਂ, ਉਹ ਉਹਦਾ ਨਹੀਂ ਸੀ ਕੁਛ ਪਤਾ। ਜਿਵੇਂ ਆਪਾਂ ਹੁਣ ਇੱਥੇ ਦੇਖਦੇ ਵੱਡੇ ਵੱਡੇ ਸਮਾਗਮ ਹੁੰਦੇ ਆ, ਜਿੱਥੇ ਕੋਈ ਧਾਰਮਿਕ ਪਾਠ ਹੁੰਦੇ ਨੇ ਤੇ ਭੱਜੇ ਜਾਂਦੇ ਆ, ਅਸੀਂ ਵੀ ਇੱਦਾਂ ਹੀ ਭੱਜਦੇ ਸੀ।
ਹੂੰ।
ਅਜੇ ਇੰਨੀ ਸੂਝ ਨਹੀਂ ਸੀ ਬਾਣੀ ਨੂੰ ਪੜ੍ਹਨਾ ਆ, ਕਮਾਉਣਾ ਆ। ਅੱਜ ਤਾਂ ਇੰਨਾ ਕੁ ਪਤਾ ਸੀ ਵੀ ਜਪਜੀ ਸਾਹਿਬ ਦਾ ਪਾਠ ਕਰਨਾ ਤੇ ਰਹਿਰਾਸ ਦਾ ਪਾਠ ਕਰਨਾ, ਬਸ।
ਇਹਦੇ ਵਿੱਚ ਕੀ ਭਾਵਨਾ ਕੀ ਸੀ ਵੀ ਕਿਉਂ ਕਰਨਾ? ਕੋਈ ਕੋਈ ਤੁਹਾਨੂੰ ਦੱਸਿਆ ਕੋਈ ਤੁਹਾਡੇ ਜਿਹਨਾਂ ਨੇ ਤੁਹਾਨੂੰ ਪ੍ਰੇਰਨਾ ਦਿੱਤੀ ਜਾਂ ਵੈਸੇ?
ਕੋਈ ਭਾਵਨਾ ਨਹੀਂ ਸੀ, ਬਸ ਕਰਨਾ ਆ, ਇਹ ਚੰਗਾ ਹੁੰਦਾ, ਇੰਨਾ ਕੁ ਪਤਾ।
ਹਾਂ ਹਾਂ। ਉਹ 'ਚ ਤੁਸੀਂ ਫਿਰ ਇੱਥੇ ਕੈਨੇਡਾ 'ਚ ਕਦੋਂ ਆਏ ਤੁਸੀਂ?
ਬਹੱਤਰ ਚ, ਉੱਨੀ ਸੌ ਬਹੱਤਰ ਚ ਕੈਨੇਡਾ ਆਏ ਹਾਂ, ਪੜ੍ਹਾਈ ਸ਼ੁਰੂ ਹੋਈ ਤੇ ਇਵੇਂ ਸੁਣਿਆ ਉੱਥੇ ਵੀ ਜਿਹੜਾ ਕੈਨੇਡਾ ਆ ਇਹ ਸੋਨੇ ਦਾ ਮਿਰਗਾ।
ਹਾਂ ਹਾਂ। ਹਾਂ ਹਾਂ।
ਅਸੀਂ ਵੀ ਇੱਕ ਟੈਚੀ ਤੇ ਵੀਹ ਡਾਲਰ ਲੈ ਕੇ ਇੱਥੇ ਆ ਗਏ।
ਹਾਂ ਹਾਂ।
ਮੁਲਕ ਬਹੁਤ ਵਧੀਆ ਸੀ।
ਹੂੰ ਹੂੰ।
ਮੈਂ ਸੀ ਕਹਿਣਾ ਕਰਕੇ ਹੁਣ ਨਹੀਂ ਹੋ ਜਿਹਾ, ਉਦੋਂ ਬਹੁਤ ਵਧੀਆ ਸੀ।
ਹਾਂ ਹਾਂ।
ਸਾਨੂੰ ਬੜੀ ਆਪਰਚੁਨਿਟੀ ਦਿੱਤੀ ਇਸ ਮੁਲਕ ਨੇ, ਕੰਮਕਾਰ ਕੀਤਾ ਤੇ ਜੋਬ ਕੀਤੀ, ਵਿਆਹ ਹੋਇਆ ਤੇ ਸਾਰਾ ਸਾਰਾ ਕੁਝ ਸਹੀ ਸੀ।
ਹੂੰ ਹੂੰ। ਹੂੰ।
ਮੇਰੀ ਜੋਬ ਵੀ ਵਧੀਆ ਸੀ, ਬੱਚੇ ਵੀ ਠੀਕ ਸੀ, ਘਰ ਵਾਲੀ ਵੀ ਠੀਕ ਸੀ, ਅਸੀਂ ਘਰ ਵੀ ਲੈ ਲਿਆ।
ਹੂੰ ਹੂੰ। ਹੂੰ। ਹੂੰ ਹੂੰ।
ਤੇ ਤਕਰੀਬਨ ਤਕਰੀਬਨ ਉੱਨੀ ਸੌ ਅੱਸੀ ਦੀ ਗੱਲ ਹੈ ਕਿ ਮੈਂ ਅੰਦਰੋਂ ਪਰੇਸ਼ਾਨ ਰਹਿੰਦਾ ਸੀ
ਹਾਂ ਹਾਂ।
ਤੇ ਮੈਨੂੰ ਪਤਾ ਨਹੀਂ ਸੀ ਲੱਗਦਾ ਵੀ ਫਰਿੱਜ ਸਾਡਾ ਖਾਣੇ ਨਾਲ ਭਰਿਆ ਪਿਆ, ਕੋਲ ਕਾਰਾਂ ਹੈਗੀਆਂ, ਘਰ ਹੈਗਾ, ਪਰਿਵਾਰ ਸਭ ਕੁਝ ਹੈਗਾ, ਤੇ ਅੰਦਰ ਜਿਹੜੀ ਐਮਪਟੀਨੈਸ ਆ ਜਾਂ ਤੁਸ਼ਟੀ ਕਹਿ ਲਓ ਜਾਂ ਖਲਾ ਕਹਿ ਲਓ ਜਾਂ ਇਹ ਕਹਿ ਲਓ ਵੀ ਅੰਦਰ ਇੱਕ ਤੁਸੀਂ ਮਹਿਸੂਸ ਕਰ ਰਹੇ ਕਿਸੇ ਚੀਜ਼ ਦੀ ਘਾਟ, ਉਹ ਮਹਿਸੂਸ ਕਰਦਾ ਸੀ।
ਹੂੰ। ਹੂੰ ਹੂੰ। ਹੂੰ ਹੂੰ। ਜੀ।
ਔਰ ਮੈਨੂੰ ਰੀਜ਼ਨ ਨਹੀਂ ਸੀ ਲੱਭਦਾ।
ਹਾਂ ਹਾਂ।
ਮੈਂ ਕੋਸ਼ਿਸ਼ ਕਰਦਾ ਕਿ ਕਾਰਨ ਕੀ ਹੈ।
ਹਾਂ
ਉਦੋਂ ਸਾਡੀ ਮੇਰੀ ਵਾਈਫ ਦਾ ਬਾਬਾ ਜੀ ਇੰਡੀਆ ਤੋਂ ਸਾਨੂੰ ਮਿਲਣ ਆ ਗਏ।
ਹਾਂ ਹਾਂ।
ਬਹੁਤ ਵਧੀਆ ਗੁਰਸਿੱਖ ਸੀ ਉਹ, ਅੰਮ੍ਰਿਤਧਾਰੀ ਸੀ।
ਜੀ। ਜੀ, ਮੈਂ ਦਰਸ਼ਨ ਕੀਤੇ ਹੋਏ ਉਹਨਾਂ ਦੇ, ਬਜ਼ੁਰਗਾਂ ਦੇ।
ਅੱਛਾ, ਤੇ ਉਹਨਾਂ ਦੀ ਗੁਰਦੁਆਰੇ ਲਿਜਾਉਣ ਦੀ ਐਤਵਾਰ ਨੂੰ ਮੇਰੀ ਡਿਊਟੀ ਲੱਗੀ।
ਹਾਂ ਜੀ। ਹਾਂ ਹਾਂ ਹਾਂ।
ਤੇ ਉੱਥੋਂ ਫਿਰ ਮੈਂ ਗੁਰਦੁਆਰੇ ਆਉਣਾ ਸ਼ੁਰੂ ਹੋਇਆ।
ਹਾਂ ਹਾਂ।
ਤੇ ਗੁਰਦੁਆਰੇ ਕੀਰਤਨ ਹੁੰਦਾ ਸੀ, ਬਾਹਲਾ ਨਹੀਂ ਸੀ ਮੈਨੂੰ ਪਤਾ ਲੱਗਦਾ, ਪਰ ਉਹ ਗੁਰਦੁਆਰੇ ਕਥਾ ਹੁੰਦੀ ਸੀ ਗੁਰਬਾਣੀ ਦੀ, ਉਹ 'ਚ ਬੜਾ ਮਨ, ਮੇਰਾ ਮਨ ਬਹੁਤ ਲੱਗਦਾ ਸੀ।
ਹਾਂ ਹਾਂ ਹਾਂ। ਹੂੰ ਹੂੰ।
ਕਥਾ ਮੈਂ ਜ਼ਰੂਰ ਸੁਣ ਕੇ ਜਾਣੀ।
ਹੂੰ।
ਉੱਥੋਂ ਥੋੜ੍ਹਾ ਜਿਹਾ ਪਤਾ ਲੱਗਿਆ ਤੇ ਵੀ ਅਸੀਂ ਨਿਰਾ ਸਰੀਰ ਹੀ ਨਹੀਂ ਹੈ, ਸਾਡੀ ਅਸੀਂ ਆਤਮਾ ਵੀ ਹਾਂ।
ਹੂੰ ਹੂੰ।
ਵੀ ਰੋਟੀ ਕੱਪੜਾ ਮਕਾਨ ਤਾਂ ਸਰੀਰ ਲਈ ਆ, ਵੀ ਆਤਮਾ ਦਾ ਭਾਵ ਭੋਜਨ ਗੁਰਬਾਣੀ ਆ, ਪਰਮਾਤਮਾ ਦੀ ਉਸਤਤ ਹੈ।
ਜੀ। ਹਾਂ ਹਾਂ। ਹੂੰ।
ਇੰਨਾ ਕੁ ਪਤਾ ਲੱਗ ਗਿਆ।
ਠੀਕ।
ਫਿਰ ਭਾਲ ਸ਼ੁਰੂ ਹੋ ਗਈ।
ਹੂੰ ਹੂੰ।
ਉਸ ਤੋਂ ਬਾਅਦ ਜਿੱਥੇ ਕਿ ਕੋਈ ਵੱਡੇ ਵੱਡੇ ਵਿਦਵਾਨ ਆਉਣੇ, ਸੰਤ ਮਸਕੀਨ, ਉਦੋਂ ਸੰਤ ਸਿੰਘ ਮਸਕੀਨ ਜੀ ਆਉਂਦੇ ਹੁੰਦੇ ਸੀ ਕਥਾ ਕਰਨ, ਪ੍ਰੋਫੈਸਰ ਦਰਸ਼ਨ ਸਿੰਘ ਆਉਂਦੇ ਹੁੰਦੇ ਸੀ।
ਹਾਂ ਹਾਂ। ਹਾਂ ਹਾਂ।
ਉਦੋਂ ਇੱਦਾਂ ਵੀ ਸੀਗਾ, ਹੋਰ ਵੀ ਜਿਹੜੇ ਧਾਰਮਿਕ ਆਪਣੇ ਸੰਤ ਸਮਾਜ ਦੇ ਬਾਬੇ ਕਹਿ ਲਓ, ਭਾਵੇਂ ਸੰਤ ਕਹਿ ਲਓ, ਉਹ ਵੀ ਸੀ।
ਹੂੰ ਹੂੰ।
ਤੇ ਗੁਰਦੁਆਰਿਆਂ ਵਿੱਚ ਭਗਵੇ ਕੱਪੜਿਆਂ ਵਾਲੇ ਨਿਰਮਲੇ ਸੰਤ ਕਹਿ ਲਓ ਜਾਂ ਉਹਨਾਂ ਨੂੰ ਕੁ-, ਕੁਝ ਕਹਿ ਲਓ, ਉਹ, ਉਹ ਵੀ ਸਟੇਜ 'ਤੇ ਕਥਾ ਕਰਦੇ ਹੁੰਦੇ ਸੀ।
ਹੂੰ। ਠੀਕ।
ਜਿੱਥੇ ਕੋਈ ਵਿਦਵਾਨ ਲੱਭ-, ਲੱਭਣਾ ਦਿਸਣਾ, ਭੱਜਿਆ ਜਾਣਾ।
ਹੂੰ ਹੂੰ।
ਉਹਦੇ ਨਾਲ ਕੀ ਹੋਇਆ, ਉਹ ਕੋਈ ਕੁਝ ਕਹੇ, ਕੋਈ ਕੁਝ ਕਹੇ।
ਹਾਂ ਹਾਂ ਮਤ
ਹਾਂ, ਤੇ ਜਾਣੀ that was the worst time of my life. ਮੈਂ ਬਹੁਤ ਕਨਫਿਊਜ਼ ਹੋ ਗਿਆ,
ਦੁਬਿਧਾ ਤੁਹਾਡੀ, ਮਤਲਬ ਕਨਫਿਊਜ਼ਨ ਘਟਣੀ ਚਾਹੀਦੀ ਸੀ, ਵੱਧ ਗਈ।
ਵੱਧ ਗਈ।
ਹਾਂ ਹਾਂ।
ਤੇ ਫਿਰ ਆਪਣੇ ਸਿੱਖ ਸਟੱਡੀ ਟੀਚਿੰਗ ਸੁਸਾਇਟੀ ਵਾਲੇ ਸਟਾਲ ਲਾਉਂਦੇ ਹੁੰਦੇ ਆ ਗੁਰਦੁਆਰਿਆਂ 'ਚ ਉਦੋਂ,
ਜਿਹੜੇ ਵੈਨਕੂਵਰ ਵਾਲੇ। ਹਾਂ।
ਵੈਨਕੂਵਰ ਵੀ ਤੇ ਅਕਾਲੀ ਸਿੰਘ ਵੀ ਤੇ ਇਹਨਾਂ ਗੁਰਦੁਆਰਿਆਂ 'ਚ।
ਹੂੰ। ਹਾਂ ਹਾਂ ਹਾਂ।
ਤੇ ਉੱਥੋਂ ਮੈਨੂੰ ਪ-, ਉਹਨਾਂ ਤੋਂ ਮੈਨੂੰ ਪ੍ਰੋਫੈਸਰ ਦਰਸ਼ਨ ਸਿੰਘ, ਪ੍ਰੋਫੈਸਰ ਸਾਹਿਬ ਸਿੰਘ ਦਾ ਜਿਹੜਾ ਗੁਰ-, ਦਰਪਣ ਆ, ਗੁਰੂ ਗ੍ਰੰਥ ਸਾਹਿਬ ਦਰਪਣ, ਜਿਹਦੇ 'ਚ ਵਿਆਖਿਆ ਕੀਤੀ ਆ, ਉਹ ਮਿਲਿਆ, ਉੱਥੋਂ ਲਿਆ ਮੈਂ।
ਗੁਰੂ ਗ੍ਰੰਥ ਸਾਹਿਬ ਦਰਪਨ। ਹੂੰ। ਹਾਂ ਹਾਂ। ਹੂੰ ਹੂੰ।
ਤੇ ਜਦੋਂ ਉਹ ਉਹਨੂੰ ਮੈਂ ਪੜ੍ਹਨਾ ਸ਼ੁਰੂ ਕੀਤਾ ਤੇ ਉਹਦੇ ਪੜ੍ਹਨ ਦੇ ਨਾਲ ਹੀ ਬਹੁਤ ਮੈਨੂੰ ਜਾਣੀ ਮੈਨੂੰ ਜਿਹੜੀ ਅੰਦਰ ਦੀ ਜਿਹੜੀ ਘਾਟ ਸੀ, ਸੰਤੁਸ਼ਟੀ ਸੀ, ਉਹ ਥੱਲੇ ਘਟਣੀ ਸ਼ੁਰੂ ਹੋ ਗਈ।
ਹੂੰ।
ਉਹਦੀ ਮੈਨੂੰ ਸਮਝ ਆਉਣ ਲੱਗ ਪਈ, ਉਹ 'ਚ ਮੈਨੂੰ ਰਸ ਆਉਣ ਲੱਗ ਪਿਆ।
ਹੂੰ ਹੂੰ।
ਤੇ ਉਹ ਗੁਰਬਾਣੀ 'ਚ ਜਦੋਂ ਮੈਂ ਅਰਥ ਪੜ੍ਹਦਾ ਸੀਗਾ, ਜੇ ਸ੍ਰੀ ਰਾਗ ਦੇ ਅਰਥ ਹੀ ਪੜ੍ਹੇ ਸੀ ਮੈਂ, ਤੇ ਉਹ 'ਚ ਗੁਰੂ ਦੀ ਮਹੱਤਤਾ 'ਤੇ ਬਹੁਤ ਜ਼ੋਰ ਦਿੱਤਾ।
ਹੂੰ। ਹੂੰ ਹੂੰ।
ਹੁਣ ਮਤ ਕੋ ਭਰਮ ਭੂਲੇ ਸੰਸਾਰਾ, ਬਿਨ ਗੁਰ ਕੋਈ ਨਾ ਉਤਰਸ ਪਾਰਾ, ਜਾਂ ਬਾਰ ਬਾਰ ਪ੍ਰੇਰਨਾ ਆਈ।
ਹੂੰ। ਹਾਂ ਹਾਂ।
ਤੇ ਉਹ ਫਿਰ ਮੈਂ ਹਨਾ ਜਦ ਪਤਾ ਲੱਗਿਆ ਵੀ ਗੁਰੂ ਤੋਂ ਬਿਨਾਂ ਰਾਹ ਨਹੀਂ ਚੱਲਣਾ, ਫਿਰ ਅੰਮ੍ਰਿਤ ਛਕ ਲਿਆ ਮੈਂ।
ਹੂੰ ਹੂੰ।
ਤੇ ਉਹ ਸਿੱਖ ਸਟੱਡੀ ਟੀਚਿੰਗ ਸੁਸਾਇਟੀ ਵਾਲੇ ਫਿਰ ਕਲਾਸਾਂ ਲਾਉਂਦੇ ਸੀ ਐਤਵਾਰ ਨੂੰ, ਉਹ ਕਲਾਸਾਂ ਨੂੰ ਜਾਣ ਲੱਗ ਪਏ।
ਹਾਂ ਹਾਂ। ਅੱਛਾ ਅੱਛਾ।
ਭਾਈ ਹਨਾ ਉੱਥੇ ਇਹ ਆ- ਆਪਣਾ ਭਾਈ ਹੁੰ- ਹੁੰਦਾ ਸੀਗਾ ਇਹ, ਇਹ, ਗੰਦੋਲਾ ਸਾਹਿਬ, ਗੁਰਦੇਵ ਸਿੰਘ ਗੰਦੋਲਾ, ਉਹ ਇੰਚਾਰਜ ਹੁੰਦੇ ਸੀ।
ਗੁਰਦੇਵ ਸਿੰਘ ਹੂੰ। ਹੂੰ
ਤੇ ਉੱਥੋਂ ਗੁਰਮਤਿ ਦੀ ਸਮਝ ਆਈ ਤੇ ਗੁਰਬਾਣੀ ਪੜ੍ਹ ਕੇ ਇਹ ਪਤਾ ਲੱਗ ਗਿਆ ਬਈ ਜਿਹੜਾ ਜੀਵਨ ਆ ਇਹ ਨਿਰਾ ਖਾਣ ਪੀਣ ਨਹੀਂ ਹੈ, ਇਹਦੇ ਇਹਦੇ ਵਿੱਚ ਅਸੀਂ ਕੁਝ ਕਮਾਉਣਾ ਵੀ ਹੈ, ਬਾਣੀ ਦੀ ਕਮਾਈ ਵੀ ਕਰਨੀ ਆ।
ਹੂੰ। ਹੂੰ।
ਤੇ ਸ- ਗੁਰਸਿੱਖਾਂ ਦੀ ਸੰਗਤ ਹੋਈ ਤੇ ਉਹਦੇ ਨਾਲ ਜੀਵਨ ਜਿਹੜਾ ਆ, ਜਿਵੇਂ ਇਵੇਂ ਕਹਿ ਲਓ ਵੀ ਅ- ਅੰਧਿਆਰੇ ਦੀਪ ਜਿਹੀ ਵਾਲੀ ਗੱਲ ਹੋ ਗਈ।
ਅਹ ਇੱਕ ਦੱਸਿਓ, ਤੁਸੀਂ ਜੋ ਕਹਿ ਰਹੇ ਹੋ ਵੀ ਕਮਾਈ ਵੀ ਕਰਨੀ ਚਾਹੀਦੀ ਆ, ਤੇ ਕਮਾਈ ਤੋਂ ਤੁਹਾਨੂੰ ਕੀ ਸਮਝ ਆ ਵੀ ਕੀ ਕੈਸੀ ਕਮਾਈ ਕਰਨੀ ਚਾਹੀਦੀ ਆ?
ਉਹ ਇਵੇਂ ਹੋਇਆ, ਗੁਰਬਾਣੀ ਜਦੋਂ ਪੜ੍ਹਦੇ ਸੀਗੇ ਉਹ 'ਚ ਇਹ ਬਾਰ-ਬਾਰ ਆਇਆ ਵੀ ਜਿਹੜੀ ਆ ਭਗਤ ਭੰਡਾਰ ਗੁਰਬਾਣੀ ਲਾਲ, ਗਾਵਤ ਸੁਣਤ ਕਮਾਵਤ ਨਿਹਾਲ।
ਜੀ। ਹੂੰ। ਹੂੰ ਹੂੰ।
ਹੁਣ ਮੈਂ ਤਾਂ ਮੇਰੇ ਅੰਦਰ ਤਾਂ ਖਲਾਅ ਸੀ, ਮੈਂ ਉਹਨੂੰ ਉਹਨੂੰ ਮਿਟਾਉਣਾ ਸੀ।
ਹੂੰ ਹੂੰ। ਹੂੰ ਹੂੰ।
ਤੇ ਬਾਰ-ਬਾਰ ਆਉਂਦਾ ਸੀ, ਇਹ ਤਾਂ ਹੈ ਹੀ ਨਹੀਂ ਵੀ ਬਾਣੀ ਅਸੀਂ ਨਿਰਾ ਪੜ੍ਹਨ ਵਾਸਤੇ ਪੜ੍ਹਨੀ ਸੀ, ਉਹ ਤਾਂ ਜੀਵਨ ਯੁਕਤੀ ਆ, ਉਹਨੂੰ ਕਮਾਉਣ ਵਾਸਤੇ ਹੀ ਪੜ੍ਹਨਾ ਸੀ। ਤੇ ਉਹ ਗੁਰਬਾਣੀ ਨੂੰ ਫਿਰ ਹੌਲੀ ਹੌਲੀ ਮੈਂ ਪੜ੍ਹ ਕੇ ਸਮਝ ਕੇ ਆਪਣੇ ਜੀਵਨ ਵਿੱਚ ਅਪਲਾਈ ਕਰਨਾ ਸ਼ੁਰੂ ਕੀਤਾ ਤੇ ਉਹਦੇ ਨਾਲ ਸਾਰੇ ਦਰਵਾਜ਼ੇ ਖੁੱਲ੍ਹ ਗਏ।
ਹੂੰ।
ਤੇ ਤੇ ਪਤਾ ਗੱਲ ਇਹ ਪਤਾ ਲੱਗ ਗਈ ਤੇ ਬਈ ਜੋ ਕਬੀਰ ਸਾਹਿਬ ਕਹਿੰਦੇ ਸੀਗੇ ਅਹ ਨਾ ਗੁਰਬਾਣੀ ਵਿੱਚ ਉਹਨਾਂ ਨੇ ਵਾਰ-ਵਾਰ ਕਿਹਾ ਅਹ, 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 ਕਬੀਰ
ਭਾਵਾਰਥ ਦੱਸ ਦਿਓ ਤੁਸੀਂ, ਕੋਈ ਭਾਵਾਰਥ ਦੱਸ ਦਿਓ ਕੋਈ ਜੇ ਨਹੀਂ ਚੇਤੇ ਆ ਰਿਹਾ ਤੇ। ਹੂੰ।
ਤੇ ਉਹ- ਉਹ- ਉਹਦੇ ਚੋਂ ਕ- ਕਬੀਰ ਸਾਹਿਬ ਨੇ ਬਹੁਤ ਬਹੁਤ ਗਿਆਨ ਗਿਆਨ ਦੀ ਗੱਲ ਕੀਤੀ ਆ। ਅਹ ਤੇ ਉਹ ਤੋਂ ਕਹੋ ਕਬੀਰ ਪ੍ਰਗਟ ਭਈ ਖੇਡ, ਲੈ ਲੋ ਕੋ ਚੁੰਗੇ ਨਿਤ ਪੇਟ, ਰਾਮ ਰਮਤ ਮਤ ਪ੍ਰਗਟਿਆ, ਕਹੋ ਕਬੀਰ ਗੁਰ ਸੋਝੀ ਪਾਈ।
ਹੂੰ ਹੂੰ। ਚੁਗੈ ਨਿਤ ਪੇਟ। ਹੂੰ। ਹੂੰ।
ਪਤਾ ਲੱਗਿਆ ਵੀ ਖੇਡ ਤਾਂ ਹੋਰ ਆ ਪਰ ਸੰਸਾਰ ਹੋਰ ਪਾਸੇ ਤੁਰਿਆ ਫਿਰਦਾ।
ਹੂੰ।
ਚੱਲਣਾ ਤਾਂ ਮਨ ਨੇ ਸੀਗਾ ਬੁੱਧੀ ਦੇ ਮਗਰ, ਪਰ ਇੱਥੇ ਬੁੱਧੀ ਮਨ ਦੇ ਮਗਰ ਲੱਗ ਕੇ ਤੇ ਸਾਰੇ ਗਲਤ ਕੰਮ ਕਰਦੀ ਹੈ।
ਹੂੰ। ਹੂੰ।
ਉੱਥੋਂ ਸੂ ਇਹ ਸੂਝ ਆਈ ਤੇ ਇਹ ਵੀ ਗੁਰਬਾਣੀ ਨੂੰ ਅਹ, ਜਾਂ ਐਵੇਂ ਕਹਿ ਲਓ, ਕਹੋ ਕਬੀਰ ਬੁੱਧ ਹਰ ਲਈ ਮੇਰੀ ਬੁੱਧ ਬਦਲੀ ਸਿੱਧ ਪਾਈ।
ਹੂੰ। ਹੂੰ।
ਜਿੰਨਾ ਚਿਰ ਸਾਡਾ ਆਪਾ ਬਦਲਦਾ ਨਹੀਂ, ਓਨਾ ਚਿਰ ਅਹ, ਸਾਡੀ ਜੀਵਨ ਵਿੱਚ ਬਦਲਾਅ ਨਹੀਂ ਹੈ, ਸਾਡੇ ਸੁਭਾਅ ਨਹੀਂ ਬਦਲਦੇ, ਓਨਾ ਚਿਰ ਜਿਹੜਾ ਜੀਵਨ 'ਚ ਨਾ ਤਾਂ ਤ੍ਰਿਪਤੀ ਆ ਸਕਦੀ ਹੈ, ਨਾ ਗੁਰ- ਗੁਰਮਤਿ ਅਸੀਂ ਕਮਾ ਸਕਦੇ ਹਾਂ।
ਹੂੰ।
ਗੁਰਬਾਣੀ ਦਾ ਪੜ੍ਹਨ ਸੁਣਨ ਦਾ ਜੋ ਵੀ ਮਤਲਬ ਆ, ਉਹ ਆਪਣੇ ਆਪ ਨੂੰ ਸਾਧਣਾ ਹੈ, ਆਪਣੇ ਆਪ ਨੂੰ ਸਾਧ ਕੇ ਗੁਰੂ ਦੇ ਅਨੁਸਾਰ ਹੀ ਬਣ ਕੇ ਜੀਵਨ ਨੂੰ ਬਚ- ਬਤੀਤ ਕਰਨਾ ਹੈ।
ਹੂੰ।
ਆਪਣਾ ਅ, ਧਰਮ ਦੀ ਕਿਰਤ, ਨਾਮ ਜਪੋ, ਵੰਡ ਛਕੋ, ਇਹ ਤਾਂ ਕਰਨਾ ਹੀ ਕਰਨਾ ਹੈ।
ਹੂੰ। ਹੂੰ।
ਤੇ ਇਹ ਇਹ- ਇਹਦੇ ਨਾਲ ਨਾਲ ਇੱਕ ਚੰਗਾ ਇਨਸਾਨ ਬਣਨਾ, ਇਹ ਇਹ ਪ੍ਰੇਰਣਾ ਹੋਈ ਮੈਨੂੰ ਪੂਰੀ।
ਤੁਹਾਨੂੰ ਤੁਹਾਨੂੰ ਹੋਰ ਕੀ ਤੁਹਾਡੇ ਸੁਭਾਅ 'ਚ ਕੈਸੀ ਤਬ- ਕਿਹੋ ਜਿਹੀ ਤਬਦੀਲੀ ਮਹਿਸੂਸ ਕਰਦੇ ਹੋ ਤੁਸੀਂ?
ਸੁਭਾਅ ਤਾਂ ਉਹ ਤੋਂ ਬਾਅਦ ਤੁਸੀਂ ਇਵੇਂ ਪੁ- ਪੁੱਛੋ ਵੀ ਇਵੇਂ ਆ ਜਿਵੇਂ ਕਿਸੇ ਨੇ ਹਨਾ ਤਪਦੇ ਭੱਠੀ ਚੋਂ ਕੱਢ ਕੇ ਕਿਤੇ ਬਾਹਰ ਠੰਡੇ ਥਾਂ ਬਿਠਾਤਾ ਹੋਵੇ।
ਹਾਂ
ਇਹ ਇਹ ਇਸ ਤਰ੍ਹਾਂ ਦਾ ਜੀਵਨ ਵਿੱਚ ਬਦਲਾਅ ਆਇਆ।
ਮ- ਜਿਹੜਾ ਜੇ ਅਸੀਂ ਉਦਾਹਰਨ ਵਜੋਂ ਜੇ ਕਿ ਪਹਿਲਾਂ ਥੋੜਾ ਜਿਹਾ ਅਮ, ਈਰਖ- ਮਤ ਈਰਖਾ, ਦਵੈਸ਼, ਦ્વੈਤ ਭਾਵਨਾ ਜੋ ਸੀ, ਉਹ ਜਿਹੜੀ ਆ ਉਹ ਦੂਰ ਹੋਣੀ ਸ਼ੁਰੂ ਹੋ ਗਈ।
ਅੰਦਰ ਤਪਸ਼ ਸੀ, ਅੰਦਰ ਅਧੂਰਾਪਨ ਸੀ। ਦਵੈਤ ਭਾਵਨਾ ਨਹੀਂ ਸੀ ਮੇਰੀ ਕੋਈ ਵਿੱਚ ਵਿੱਚ ਬਹੁਤੀ, ਸਿਰਫ ਮੇਰੇ 'ਚ ਥੋੜਾ ਜਿਹਾ ਕ੍ਰੋਧ ਸੀਗਾ।
ਹਾਂ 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 ਹਾਂ
ਤੇ ਉਹਨੂੰ ਦੋ ਚੀਜ਼ਾਂ ਆ ਜੇ ਬੰਦੇ ਨੇ ਕੰਟਰੋਲ ਦੀਆਂ, ਇੱਕ ਇੱਕ ਕਾਮ ਹੈ, ਇੱਕ ਕ੍ਰੋਧ ਆ।
ਹਾਂ ਹਾਂ
ਬਾਕੀ ਤਿੰਨ ਜਿਹੜੇ ਉਹ ਇਹਦੇ ਅੰਦਰ ਹੀ ਆ ਜਾਂਦੇ ਆ।
ਹੂੰ।
ਤੁਸੀਂ ਆਪਣੇ ਕ੍ਰੋਧ ਨੂੰ ਜਾਂ ਕਾਮ ਨੂੰ ਕੰਟਰੋਲ ਕਰ ਲਓ, ਬਾਕੀ ਤਿੰਨ ਤਿੰਨ ਆਪੇ ਆਪਣੇ ਆਪ ਮਰ ਜਾਂਦੇ ਆ। ਮੇਰਾ ਕ੍ਰੋਧ ਪ੍ਰਧਾਨ ਸੀ, ਉਹ ਤੇ ਉਹ ਤੇ ਮੈਨੂੰ ਕੰਮ ਕਰ ਕੀਤਾ, ਉਹ ਤੇ ਮੈਨੂੰ ਲੱਗਿਆ ਟਾਈਮ, ਤੇ ਬਾਕੀ ਸਾਰੇ ਆਪੇ ਸ਼ਾਂਤ ਹੋ ਗਏ।
ਜ਼ਿਆਦਾ ਸੀ। ਹਾਂ ਹਾਂ ਹੂੰ ਹੂੰ
ਬਾਕੀ ਮੈਨੂੰ ਕੋਈ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਈ।
ਇਹ ਦੱਸਿਓ ਕਿ ਜਦੋਂ ਕਿ ਹਰ ਬੰਦੇ ਦੇ ਜੀਵਨ ਉਤਰਾਅ ਚੜ੍ਹਾਅ ਆਉਂਦੇ ਆ, ਗੁਰੂ ਸਾਹਿਬ ਕਹਿੰਦੇ ਆ ਸੁੱਖ ਦੁੱਖ ਦੁ ਦਾ ਕੱਪੜੇ ਪਹਿਰੇ ਜਾਏ ਮਨੁੱਖ, ਤਾਂ ਤੁਹਾਡੇ ਜੀਵਨ ਵਿੱਚ ਵੀ ਬਹੁਤ ਸਾਰੇ ਉਤਰਾਅ ਚੜ੍ਹਾਅ ਆਏ ਹੋਣੇ ਆ ਪਰਿਵਾਰਕ ਜ਼ਿੰਦਗੀ ਵਿੱਚ। ਜਦੋਂ ਤੁਸੀਂ ਇਸ ਪਾਸੇ ਲੱਗੇ ਹੋ ਜਾਂ ਆਖੇ ਵੀ ਗੁਰਬਾਣੀ ਨੂੰ ਪੜ੍ਹਨਾ, ਸੁਣਨਾ, ਵਿਚਾਰਨਾ ਸ਼ੁਰੂ ਕੀਤਾ, ਉਦੋਂ ਬਾਅਦ ਜਦੋਂ ਇਹ ਉਤਰਾਅ ਚੜ੍ਹਾਅ ਆਏ, ਤੁਸੀਂ ਉਹਨਾਂ ਨੂੰ ਕਿਸ ਤਰ੍ਹਾਂ ਲਿਆ?
ਰਾਜਰਾ ਬਹੁਤ ਕੋਈ ਖਾਸ ਨਹੀਂ। ਆ- ਆ- ਅਸਲ 'ਚ ਜਦੋਂ ਤੁਹਾਡਾ ਜੀਵਨ ਡਿਸਿਪਲਿਨ 'ਚ ਹੋ ਜਾਂਦਾ ਹੈ, ਤੁਸੀਂ ਆਪਣੇ ਆਪ ਨੂੰ, ਮੈਂ ਇੱਦਾਂ ਲੈਂਦਾ ਹੁੰਦਾ ਕਿ ਜਿਹੜੀ ਮੇਰੀ ਡਿਊਟੀ ਆ, ਮੇਰੇ ਫਰਜ਼ ਨੇ, ਮੈਂ ਉਹ ਨਿਭਾਉਣੇ ਨੇ, ਤੇ ਆ- ਉਹਨਾਂ ਬਾ- ਉਹਨਾਂ ਤੋਂ ਕੋਈ ਦੂਜਿਆਂ ਤੋਂ ਵਾਪਸ ਐਕਸਪੈਕਟ ਨਹੀਂ ਕਰਨਾ, ਉਹ ਉਹਨਾਂ ਦੀ ਮਰਜ਼ੀ ਆ।
ਹਾਂ ਹਾਂ ਹੂੰ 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 ਹੂੰ
ਇਹ ਬੱਚਿਆਂ ਤੇ ਵੀ ਅਪਲਾਈ ਹੁੰਦਾ ਹੈ, ਵਾਈਫ ਤੇ ਵੀ ਅਪਲਾਈ ਹੁੰਦਾ ਹੈ, ਫੈਮਿਲੀ ਤੇ ਵੀ ਅਪਲਾਈ ਹੁੰਦਾ ਹੈ, ਸੰਸਾਰ ਤੇ ਵੀ ਅਪਲਾਈ ਹੁੰਦਾ। Do never expect back, do your duty, ਜੋ ਗੁਰੂ ਨੇ ਦੱਸਿਆ ਤੇ ਉਹ ਕਰਕੇ ਬਾਕੀ ਉਹਨਾਂ ਦੀ ਮਰਜ਼ੀ ਆ ਅਗਲੇ ਦੀ, ਤੁਹਾਨੂੰ ਉਹਨਾਂ ਨੇ ਰਿਟਰਨ ਕਰਨਾ ਕਿ ਨਹੀਂ ਕਰਨਾ।
ਹੂੰ ਹੂੰ
ਇਸ ਕਰਕੇ ਫਿਰ ਮੈਨੂੰ ਰਿਟਰਨ ਦੀ ਆਸ ਨਹੀਂ ਸੀ ਤੇ ਮੇਰੀ ਜ਼ਿੰਦਗੀ 'ਚ ਕੋਈ ਇਦਾਂ ਦੀ ਗੱਲ ਨਹੀਂ ਆਈ ਕਿਸੇ ਤੇ ਮੇਰਾ ਗੁੱਸਾ ਗਿਲਾ ਜਾਂ ਸ਼ਿਕਵਾ ਸ਼ਿਕਾਇਤ ਹੋਵੇ।
ਹੂੰ।
ਇਹ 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 ਨਹੀਂ ਇਹ ਇਹ ਇਹਦੇ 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 ਵੱਲ ਨਹੀਂ ਮੈਂ ਗਿਆ ਕੋਈ।
ਇੱਕ ਹੋਰ ਦੱਸਿਓ ਕਿ ਅਸੀਂ ਆਮ ਤੌਰ ਤੇ ਬੰਦਿਆਂ ਦੇ ਕੱਪੜੇ ਵੇਖ ਕੇ, ਜਦੋਂ ਦਾ ਬਾਹਰਲਾ ਰੂਪ ਰੰਗ ਵੇਖ ਕੇ ਅਸੀਂ ਜੱਜਮੈਂਟਲ ਹੋ ਜਾਂਦੇ ਹਾਂ ਕਿ ਇਹ ਬੰਦਾ ਚੰਗਾ ਜਾਂ ਮਾੜਾ, ਚੰਗੇ ਕਰੈਕਟਰ ਜਾਂ ਮਾੜੇ ਕਰੈਕਟਰ ਦਾ। ਤੁਹਾਡੇ ਸੁਭਾਅ ਵਿੱਚ ਜਿਹੜਾ ਜਦੋਂ ਇਸ ਪਾਸੇ ਜੁੜੇ ਹੋ, ਕਿ ਉਹ ਸਟਿਲ ਅਜੇ ਹੈਗਾ ਜਾਂ ਉਹਦੇ ਤਬਦੀਲੀ ਆ ਗਈ ਕਿ ਤੁਸੀਂ ਹੁਣ ਸਿਰਫ ਮਤਲਬ ਬੰਦੇ ਨੂੰ ਦੇਖ ਕੇ ਹੀ ਅੰਦਾਜ਼ਾ ਨਹੀਂ ਲਾਉਂਦੇ ਕਿ ਬੰਦਾ ਚੰਗਾ ਜਾਂ ਮਾੜਾ?
ਨਹੀਂ, ਇਹ ਇਹ ਤਾਂ ਇੱਦਾਂ ਨਹੀਂ ਹੈ ਕਿਉਂਕਿ ਗ- ਗੁਰਬਾਣੀ 'ਚ ਰੰਗ, ਨਸਲ ਜਾਂ ਜਾਤੀ ਜਾਂ ਕੋਈ ਧਰਮ ਦਾ ਇਹ ਫਰਕ ਨਹੀਂ ਹੈ।
ਹਾਂ ਹਾਂ
ਧਰਮ ਤੋਂ ਬਹੁ- ਬਹੁਤ ਇਹ ਉੱਚਾ ਬੰਦਾ ਉੱਠ ਜਾਂਦਾ ਹੈ।
ਹੂੰ ਹੂੰ
ਤੇ ਮੈਂ ਇਹੀ ਦੇਖਦਾ ਹੁੰਦਾ ਵੀ ਬੰਦੇ ਦੇ ਜਿਹੜੀ ਅੰ- ਅੰ- ਅੰਦਰਲੀ ਰਹਿਤ ਆ, ਉਹ ਜਿਹੜਾ ਉਹਦਾ ਜੀਵਨ ਆ, ਉਹ ਕਿਹੋ ਜਿਹਾ ਹੈ।
ਜੀ ਹੂੰ।
ਹੋਰ ਹੋਰ ਸਾਰੀ ਸਾਰੀ ਦੁਨੀਆ ਬਹੁਤ ਖੂਬਸੂਰਤ ਹੈ, ਪਰ ਕਾਲੇ ਰੰਗ ਮਾੜੇ ਨਹੀਂ ਹੈ।
ਹੂੰ ਹੂੰ ਹੂੰ
ਹਰ ਇੱਕ ਬੰਦੇ ਨੂੰ ਪਰਮਾਤਮਾ ਨੇ ਕੁਝ ਨਾ ਕੁਝ ਦਿੱਤਾ ਹੋਇਆ ਹੈ। ਪਰ ਦੁਨੀਆ ਨੂੰ ਜੇ ਇਸ ਨਜ਼ਰੀਏ ਨਾਲ ਦੇਖੀਏ, ਸਭ ਇਹ ਦੁਨੀਆ ਬ- ਸ- ਬਹੁਤ ਖੂਬਸੂਰਤ ਹੈ, ਇਹਦੇ 'ਚ ਕੋਈ ਫਰਕ ਭੰਨ ਭੇਦ ਨਹੀਂ ਹੈਗਾ। ਪਰ ਇੱਕ ਗੱਲ ਜ਼ਰੂਰ ਆ ਜਿਹੜੇ ਬੰਦੇ ਦੇ ਇੱਦਾਂ ਮੈਂ ਕਹਿ ਲੂੰਗਾ, ਪੜ ਪੁਸਤਕ ਸੰਧਿਆ ਬਾਦਨ ਸਿਲਪੂਜਲ ਬਗਲ ਸਮਾਦਨ ਮਗ ਝੂਠ ਭੂਖਣ ਸਾਰਨ ਤੈ ਪਾਲ ਤਿਹਾਰ ਵਿਚਾਰਨ ਗਲਮਾਲਾ ਤਿਰਕਨ ਲਾਟਨ ਦੇ ਧੋਟੀ ਵਸਤ ਕਪਾੜਨ।
ਜੀ, ਜੀ। ਵਿਚਾਰਨ।
ਇਹ ਜਿਹੜੇ ਇਹ ਜਿਹੜੇ ਕੋ ਨਾਨਕ ਨਿਸ਼ਚੋ ਦੇ ਬਿਨ ਸਤਿਗੁਰ ਬਾਟ ਨ ਪਾਰ।
ਹੂੰ
ਇਹ ਜਿਹੜੇ ਬੰਦੇ ਨੇ ਜਿਹੜੇ ਆਪਣਾ ਲਿਬਾਸ ਵੇਚਦੇ ਨੇ, ਉਹਨਾਂ ਨੇ ਮੈਨੂੰ ਬਹੁਤ ਕਨਫਿਊਜ਼ ਕੀਤਾ, ਉਹਨਾਂ ਨੇ ਮੇਰੀ ਜ਼ਿੰਦਗੀ ਦਾ ਬਹੁਤ ਟਾਈਮ ਵੇਸਟ ਕੀਤਾ।
ਹੂੰ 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 ਮਤਲਬ ਹੁਣ ਕਲੀਅਰ ਆ ਹੁਣ ਤੁਸੀਂ ਮਤਲਬ
ਉਹ ਕਲੀਅਰ ਤਾਂ ਹੋਇਆ ਕਿ ਦਰਪਣ ਪੜਿਆ,
ਮਤਲਬ ਗੁਰੂ ਗ੍ਰੰਥ ਸਾਹਿਬ ਬਾਣੀ ਨੂੰ, ਦੂਜੇ ਸ਼ਬਦਾਂ ਵਿੱਚ ਬਾਣੀ ਨੂੰ ਧਿਆਨ ਨਾਲ ਸਮਝਿਆ, ਪੜ੍ਹਿਆ, ਵਿਚਾਰਿਆ।
ਸਮਝਿਆ। ਹੁਣ ਮੈਨੂੰ ਜਾਣੀ ਇਹਨਾਂ ਨੂੰ ਜਿਹੜੇ ਆਪਣਾ ਧਰਮ ਦਾ ਲਿਬਾਸ ਵੇਚਦੇ ਨੇ, ਇਹਨੂੰ ਉਹੀ ਬੰਦੇ ਸੁਣਨ ਜਿਨ੍ਹਾਂ ਨੇ ਇੱਕ ਵਾਰ ਘੱਟੋ ਘੱਟ ਗੁਰਬਾਣੀ ਦੇ ਅਰਥਾਂ, ਗੁਰੂ ਗ੍ਰੰਥ ਸਾਹਿਬ ਨੂੰ ਅਰਥਾਂ ਸਮਾਤ ਪੜ੍ਹਿਆ।
ਹੂੰ ਹੂੰ
ਜਿਹੜੇ ਦੂਜੇ ਬੰਦੇ ਨੇ ਜਿਨ੍ਹਾਂ ਨੂੰ ਅਜੇ ਗੁਰਬਾਣੀ ਦਾ ਬੋਧ ਨਹੀਂ ਹੈ, ਉਹ ਤਾਂ ਇਹਨਾਂ ਤੋਂ ਬਹੁਤ ਦੂਰ ਦੀ ਲੰਘਣ, ਨਹੀਂ ਤਾਂ ਇਹ ਬੰਦੇ ਉਹਨਾਂ ਦਾ ਜੀਵਨ ਬਰਬਾਦ ਕਰ ਦੇਣਗੇ।
ਹੂੰ ਹੂੰ ਹੂੰ। ਇਹ ਤਾਂ
ਇਹ ਗੁਰਮਤ ਨਹੀਂ ਹੈ। ਇੱਕ ਗੱਲ ਸਮ- ਇੱਥੇ ਸਮਝਣ ਵਾਲੀ ਆ, ਜਿਹੜਾ ਹੁਣ ਪੜ੍ਹ ਪੁਸਤਕ ਪੜ੍ਹਿਆ, ਪੜ੍ਹ ਪੁਸਤਕ ਸੰਧਿਆ ਬਾਦਨ ਆਪਾਂ ਸ਼ਬਦ ਵਿਚਾਰਿਆ, ਇਹਦੇ ਚ ਬੰਦਾ ਚਾਹੇ ਆਪਣਾ ਨਿਤਨੇਮ ਵੀ ਕਰਦਾ, ਚਾਹੇ ਉਹ ਆਪਣੀ ਅਹ, ਬਾਣੀ ਪੜ੍ਹਦਾ, ਉਹਨੇ ਪਹਿਰਾਵਾ ਵੀ ਪਾਇਆ ਤੇ ਪਰ ਝੂਠ ਬੋਲਦਾ, ਉਹਦੀ ਜੀਵਨ ਜੁਗਤੀ ਨਹੀਂ ਹੈ, ਤੇ ਇੰਨਾ ਚਲਾਕ ਹੈ ਕਿ ਜਿਹੜੀ ਗਲਤ ਚੀਜ਼ ਹੈ ਉਹਨੂੰ ਵੀ ਸਹੀ ਪੇਸ਼ ਕਰਨ ਕਰਦਾ ਹੈ।
ਹੂੰ। ਸੰਧਿਆ ਬਾਦਨ। ਜੀ ਹੂੰ ਹੂੰ ਜੀ ਹੂੰ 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 ਹੂੰ
ਇਹ ਜੇ ਪੜ੍ਹ ਸਭ ਕੁਝ ਪੜ੍ਹ ਸੁਣ ਕੇ ਤੁਹਾਡੇ ਜੀਵਨ ਵਿੱਚ ਬਦਲਾਅ ਨਹੀਂ ਆਇਆ, ਇਹ ਸਾਰਾ ਹੀ ਕਰਮ ਕਾਂਡ ਹੈ।
ਹੂੰ ਹੂੰ ਹੂੰ
ਗੁਰੂ ਸਾਹਿਬ ਨੇ ਇਹਨੂੰ ਸਾਰਾ ਕਰਮ ਕਾਂਡ ਕੇ, ਇਹ ਸ਼ਬਦ ਨੂੰ ਤੁਸੀਂ ਆਪ ਵਿਚਾਰ ਲਿਓ, ਇੱਥੇ ਤੁਸੀਂ ਆਪ ਦੇਖ ਲਿਓ। ਸਿਰਫ ਜਦੋਂ ਤੁਸੀਂ ਇਹਨੂੰ ਵਿਚਾਰੋਗੇ, ਅਹ, ਜੇ ਜਾਣਸ ਬ੍ਰਾਹਮਣ ਕਾਮਨ ਸਭ ਫੋਕਟ ਨਿਸ਼ਚੋ ਕਰਮਨ, ਸਭ ਫੋਕਟ ਨਿਸ਼ਚੋ ਕਰ। ਜੇ ਜੀਵਨ ਬਦਲਿਆ ਨਹੀਂ ਬਾਣੀ ਪੜ੍ਹ ਕੇ, ਜੋ ਮਰਜ਼ੀ ਅਸੀਂ ਕਰਦੇ ਹਾਂ, ਜਿੱਦਾਂ ਹੁਣ ਸਭ ਤੋਂ ਵੱਡੇ ਸਮਾਗਮ ਵਾਹਿਗੁਰੂ ਸਿਮਰਨ ਦੇ ਹੁੰਦੇ ਨੇ, ਤੇ ਹੁਣ ਅ- ਅ- ਚੁਪਹਿਰਾ ਤੁਰ ਪਿਆ, ਗੁਰਦੁਆਰੇ ਭਰੇ ਹੁੰਦੇ ਨੇ, ਤੇ ਬਹੁਤ ਸਾਰੇ ਸੁਖਮਨੀ ਸਾਹਿਬ ਦੇ ਪਾਠ ਹੁੰਦੇ ਨੇ।
ਹੂੰ। ਹੂੰ ਹੂੰ ਹੂੰ। ਹੂੰ ਹੂੰ
ਅਸੀਂ ਇਹ ਸਮਝ ਲਿਆ ਵੀ ਬਾਣੀ ਪੜ੍ਹਨੀ ਆ ਮੇਰੀ, ਵੀ ਇਹਦੇ ਨਾਲ ਸਾਡਾ ਕਲਿਆਣ ਹੋ ਜਾਣਾ।
ਹੂੰ ਹੂੰ
ਇਹਨੇ ਨਾਲ ਇਹ ਪੜ੍ਹਨਾ ਤਾਂ ਇੱਕ ਹਿੱਸਾ ਹੈ, ਸਮਝਣ ਲਈ। ਸਮਝਣ ਕੀ ਆ? ਕਮਾਉਣ ਲਈ। ਜਦੋਂ ਸਮਝ ਕੇ ਕਮਾਵਾਂਗੇ, ਜੀਵਨ ਨੇ ਤਾਂ ਫੇਰ ਬਦਲਣਾ।
ਮਤਲਬ ਆਪਾਂ ਕਹਿ ਸਕਦੇ ਹਾਂ ਜਦੋਂ ਪਹਿਲਾਂ ਤੁਸੀਂ ਵੀ ਇੱਕ ਹਿੱਸਾ ਸੀ, ਪਰ ਜਦੋਂ ਸਮਝ ਆਈ, ਹਾਂ ਹਾਂ, ਜਦੋਂ ਸਮਝ ਆਈ ਫਿਰ ਤਾਂ ਤੁਸੀਂ ਕਹਿਣ ਜੋਗੇ ਹੋਏ ਹੋ ਵੀ ਇੱਕ ਐਂ ਫਜ਼ੂਲ ਆ, ਇਹਦੇ 'ਚ ਸਾਨੂੰ ਕੋਈ ਪ੍ਰਾਪਤ ਨਹੀਂ ਹੁੰਦਾ।
ਮੈਂ ਮੈਂ ਬਹੁਤ ਟਾਈਮ ਵੇਸਟ ਕੀਤਾ ਆਪਣਾ। ਬਾਣੀ ਨੇ ਸਮਝਾਇਆ, ਇਹ ਜੇ ਬਾਣੀ ਜੋ ਤੁਸੀਂ ਪੜ੍ਹਾਉਣ ਪੜ੍ਹਦੇ ਹੋ ਤੁਹਾਡੇ ਜੀਵਨ 'ਚ ਅਪਲਾਈ ਨਹੀਂ ਹੁੰਦੀ, ਕੁਛ ਵੀ ਹੈ ਉਹ ਕਰਮ ਕਾਂਡ, ਉਹ ਕਰਮ ਕਾਂਡ ਤੋਂ ਉੱਪਰ ਕੁਝ ਨਹੀਂ ਹੈ।
ਹੂੰ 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 ਹੂੰ। ਨਹੀਂ, ਕੋਈ ਹੋਰ ਗੱਲ ਸੀ ਕਿ ਤੁਸੀਂ ਅਰਦਾਸ ਤੇ ਪਹਿਲਾਂ ਵੀ ਕਰਦੇ ਹੋਵੋਗੇ, ਜਦੋਂ ਤੁਸੀਂ ਅਜੇ ਬਾਣੀ ਰਸਮੀ ਤੌਰ ਤੇ ਪੜ੍ਹਦੇ ਸੀਗੇ, ਅਰਦਾਸ ਉਦੋਂ ਵੀ ਕਰਦੇ ਹੋਵੋਗੇ, ਹੁਣ ਵੀ ਕਰਦੇ ਹੋ, ਤੁਹਾਡੀ ਅਰਦਾਸ ਵਿੱਚ ਫਰਕ ਕੀ ਆ ਹੁਣ? ਉਹ ਪਿੱਛੇ ਭਾਵ ਜੇ ਹਾਂ
ਹੁਣ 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 ਦਾ ਹੁਣ ਤਾਂ ਅਰਦਾਸ ਮੈਂ ਸੰਗਤ ਲਈ ਕਰਦਾ ਬਸ।
ਹਾਂ ਹਾਂ, ਅੱਛਾ।
ਉਹਨਾਂ ਦੇ ਉਹ ਲਫ਼ਜ਼ ਉਹਨਾਂ ਨੂੰ ਚਾਹੀਦੇ ਆ, ਉਹ ਖੁਸ਼ ਹੁੰਦੇ ਆ।
ਹਾਂ, ਨਹੀਂ ਨਹੀਂ, ਜਿਹੜੀ ਨਿੱਜੀ ਅਰਦਾਸ ਜਿਹੜੇ ਤੁਸੀਂ ਆਪਣੀ ਜਿਹੜੀ, ਕਿਉਂਕਿ ਹਾਂ ਹੂੰ ਹੂੰ
ਮੇਰੀ ਆਪ ਦੀ ਅਰਦਾਸ ਹੁੰਦੀ ਆ ਵੀ ਪਰਮਾਤਮਾ ਮਿਹਰ ਕਰੀ, ਸਾਨੂੰ ਆਤਮਿਕ ਜੀਵਨ ਬਖਸ਼ੀ ਤੇ ਸਾਨੂੰ ਅਕਲ ਬਖਸ਼ੀ, ਅਸੀਂ ਤੇਰੇ ਰਸਤੇ 'ਤੇ ਚੱਲ ਸਕੀਏ ਤੇ ਅਸੀਂ ਤੇਰੇ ਦਰ 'ਤੇ ਜਾਣੀ ਸੇਵਾ ਸਿਮਰਨ ਕਰ ਕਰਕੇ ਸਾਡਾ ਜੀਵਨ ਬਤੀਤ ਹੋਵੇ।
ਹੂੰ।
ਅਰਦਾਸ ਅਰਦਾਸ ਤੇ ਇਹ ਤੇ ਨਾ ਅੱਖਰਾਂ ਦੀ ਮੁਹਤਾਜ ਆ, ਨਾ ਇਹ ਤਾਂ ਭਾਵਨਾ ਦੀ ਮੁਹਤਾਜ ਆ।
ਆ ਨਹੀਂ, ਤੁਸੀਂ ਬਿਲਕੁਲ ਠੀਕ ਆਖਿਆ, ਪਰ ਨਹੀਂ, ਮੇਰਾ ਮਤਲਬ ਪੁੱਛਣ ਦਾ ਸੀਗਾ ਭਾਵ ਕਿ ਅਸੀਂ ਆਮ ਤੌਰ ਤੇ ਅਰਦਾਸ ਜਿਹੜੇ ਵੀ ਪਾਠ ਕਰਦੇ ਹਾਂ ਆਪਾਂ, ਜਿੰਨੀ ਵੀ ਕਰਦੇ ਅਰਦਾਸ ਤੇ ਤਕਰੀਬਨ ਸਾਰੇ ਕਰਦੇ ਆ, ਜਿਹੜੇ ਗੁਰਦੁਆਰਾ ਸਾਹਿਬ ਆਉਂਦੇ ਆ, ਧਰਮ ਕਰਮ ਵਿਸ਼ਵਾਸ ਰੱਖਦੇ ਆ, ਉਹ ਕਰਦੇ ਆ। ਪਰ ਅਰਦਾਸਾਂ ਵੀ ਕੀ ਆ ਕਿ ਸਾਡੀ ਕਾਮਨਾ ਹੁੰਦੀ ਆ, ਸਾਡੀ ਕੋਈ ਇੱਛਾ ਹੁੰਦੀ ਆ, ਸਾਡੀ ਲੋੜ ਥੁੜ ਦਾ ਜ਼ਿਕਰ ਹੁੰਦਾ। ਇਹ ਜਦੋਂ ਸਮਝ ਨਹੀਂ, ਅਸੀਂ ਬਾਣੀ ਜੇ ਪੜ੍ਹਦੇ ਵੀ ਹਾਂ, ਧਰਮ ਕਰਮ ਕਰਦੇ ਵੀ ਹਾਂ, ਤੇ ਉਹਦੇ ਪਿੱਛੇ ਸਾਡੀ ਕੋਈ ਕਾਮਨਾ, ਕੋਈ ਇੱਛਾ, ਸਾਡੀ ਕੋਈ ਲੋੜ ਆ, ਕੋਈ ਥੋੜਾ ਜਾਂ ਡਰ ਦੀ ਭਾਵਨਾ। ਪਰ ਮੇਰਾ ਪੁੱਛਣ ਦਾ ਭਾਵ ਇਹ ਸੀ ਕਿ ਜਦੋਂ ਤੁਸੀਂ ਹੁਣ ਅਰਦਾਸ ਕਰਦੇ ਹੋ, ਪਹਿਲਾਂ ਅਰਦਾਸ ਕਰਦੇ ਹੋਵੋਗੇ ਦੁੱਖ ਤਕਲੀਫ ਆਵੇ ਤੇ ਚਾਹੁੰਦੇ ਹੋ ਛੁਟਕਾਰਾ ਹੋਵੇ, ਪਰ ਹੁਣ ਜਦੋਂ ਤੁਹਾਨੂੰ ਸਮਝ ਆਈ ਆ, ਹੁਣ ਤੁਸੀਂ ਇਸ ਮਕਸਦ ਲਈ ਨਹੀਂ ਕਰਦੇ, ਬਲਕਿ ਉਹਦੀ ਰਜ਼ਾ ਨੂੰ ਸਮਝ ਕੇ ਉਹਦੀ ਰਜ਼ਾ ਵੀ ਰਾਜ਼ੀ ਰਹਿਣ ਲਈ ਕਰਦੇ ਹੋ।
ਬਿਲਕੁਲ, ਜਿਹੜਾ ਜਿੱਦਾਂ ਗੁਰਦੁਆਰੇ ਜੋ ਵੀ ਕੋਈ ਆਉਂਦਾ, ਲੋੜਾਂ ਥੋੜਾਂ ਦਾ ਮਾਰਿਆ ਆਉਂਦਾ ਤੇ ਉਹ ਉਹੀ ਅਰਦਾਸ ਕਰਾਉਣਾ ਕਰਦਾ ਤੇ ਉਹੀ ਕਰਾਉਣੀ ਚਾਹੁੰਦਾ ਹੈ।
ਜੀ। ਹੂੰ ਹੂੰ।
ਸਾਡੇ ਇਸ ਅਰਦਾਸ 'ਚ ਇਹੋ ਜਿਹੀ ਨਹੀਂ ਚੀਜ਼ ਚੀਜ਼।
ਆ ਨਹੀਂ, ਮੇਰਾ ਭਾਵ ਇਹੀ ਜਾਣਦਾ ਸੀ ਵੀ ਫਰਕ ਜਿਹੜਾ ਬਾਣੀ ਸਮਝਣ ਨਾਲ ਦਾ ਇਹੀ ਫਰਕ ਪਿਆ। ਤੁਹਾਡਾ ਬਹੁਤ ਬਹੁਤ ਧੰਨਵਾਦ ਲੋਚਨ ਸਿੰਘ ਜੀ।
ਇਹ ਤਾਂ ਅੰਤ 'ਚ ਮੈਨੂੰ ਇੱਕ ਗੱਲ ਹੋਰ ਕਹਿ ਲੈਣ ਦਿਓ।
ਜੀ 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 ਜੀ
ਅਸੀਂ ਇੱਕ ਚੰਗੇ ਇਨਸਾਨ ਬਣਨਾ, ਚੰਗੇ ਇਨਸਾਨ ਬਣ ਕੇ ਅਸੀਂ ਇਸ ਸੰਸਾਰ ਨੂੰ ਚੰਗਾ ਬਣਾਉਣ 'ਚ ਵੀ ਆਪਣਾ ਯੋਗਦਾਨ ਪਾਉਣਾ ਹੈ।
ਜੀ। ਹਾਂ।
ਇਹ ਦੋ ਹੀ ਕੰਮ ਅਸੀਂ ਜ਼ਰੂਰ ਕਰਨੇ ਨੇ।
ਨਹੀਂ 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 ਨਹੀਂ, ਬਹੁਤ ਉਹਨੇ ਦੀ ਗੁਰਬਾਣੀ ਸਾਨੂੰ ਮੁੱਖ ਰੂਪ ਵਿੱਚ ਇਹੀ ਸੰਦੇਸ਼ ਦਿੰਦੀ ਆ। ਅਸੀਂ ਇਹਨਾਂ ਸ਼ਬਦਾਂ ਨਾਲ ਭਾਈ ਤਰਲੋਚਨ ਸਿੰਘ ਦਾ ਧੰਨਵਾਦ ਕਰਦੇ ਹੋਏ ਅਸੀਂ ਜਿਹੜੇ ਆਪਣੇ ਦਰਸ਼ਕ ਆ, ਅਸੀਂ ਇਹ ਬੇਨਤੀ ਕਰਦੇ ਹਾਂ ਕਿ ਤੁਸੀਂ ਵੱਧ ਤੋਂ ਵੱਧ ਜਿਹੜਾ ਜੋ ਸਾਨੂੰ ਇਹੋ ਜਿਹੇ ਜਿਹੜੀਆਂ ਗੁਰਮੁਖ ਰੂਹਾਂ, ਜਿਨ੍ਹਾਂ ਤੋਂ ਸਾਨੂੰ ਕੋਈ ਬਹੁਤ ਕੁਝ ਸਿੱਖਣ ਸਮਝਣ ਨੂੰ ਮਿਲਦਾ, ਉਹਨਾਂ ਦੇ ਜਿਹੜਾ ਇਹ ਸੁਨੇਹਾ ਜਾਂ ਉਹਨਾਂ ਦਾ ਜਿਹੜਾ ਨਿੱਜੀ ਅਨੁਭਵ ਆ, ਆਪਣਾ ਨਿੱਜੀ ਤਜਰਬਾ ਜੋ ਉਹਨਾਂ ਨੇ ਹਾਸਲ ਕੀਤਾ, ਉਹ ਜ਼ਰੂਰ ਜਿਹੜਾ ਉਹ ਦੂਜੇ ਨਾਲ ਵੀ ਸਾਂਝਾ ਕਰੋ, ਤਾਂ ਕਿ ਅਸੀਂ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਗੁਰਬਾਣੀ ਦਾ ਅਸਲ ਜੋ ਮਕਸਦ ਆ, ਉਹ ਹਰ ਜਿਹੜਾ ਗੁਰਸਿੱਖ ਆ, ਉਹਨੂੰ ਸਮਝ ਕੇ ਇਹਨੂੰ ਆਪਣੇ ਜੀਵਨ 'ਚ ਅਪਲਾਈ ਕਰੇ। ਇਹਦੇ ਵਿੱਚ ਹੀ ਗੁਰੂ ਕੀਆਂ ਖੁਸ਼ੀਆਂ। ਅਸੀਂ ਇਹਨਾਂ ਸ਼ਬਦਾਂ ਨਾਲ ਹੀ ਜਿਹੜਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।